ਉਹਦਾ ਇੱਕ ਅਲੱਗ ਸਵਾਦ ਹੈ ਬਹੁਤ ਸਵਾਦ।
ਜੀ, ਤੇ ਹੁਣ ਪੰਜਾਬ 'ਚ ਇੱਧਰ ਰਿਲੀਜ਼ ਹੋਣ ਜਾ ਰਹੀ ਹੈ, ਉਸ ਦੇ ਬਾਰੇ ਕੀ?
ਨਹੀਂ, ਬਹੁਤ ਵਧੀਆ,
ਕਿਰਪਾ ਜੀ ਵਾਹਿਗੁਰੂ ਦੀ, ਸਿਰ ਤੇ ਹੱਥ ਆ ਵਾਹਿਗੁਰੂ ਦਾ, ਦਿਲੋਂ ਦਿਲੋਂ ਦੇਖਣ ਜਾਇਓ ਬਾਈ।
ਬਹੁਤ ਸ਼ਾਨਦਾਰ, ਬਹੁਤ ਸੱਚੀ ਬਹੁਤ ਕਮਾਲ ਦੀ ਫਿਲਮ ਹੈ, ਬਹੁਤ ਵਧੀਆ ਲੱਗੀ ਹੈ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ ਫਿਲਮ, ਵਧੀਆ।
ਬਿਲਕੁਲ, ਇਹ ਅਗਰ ਫਿਲਮ ਦਾ ਥੀਮ ਦੇਖੀਏ, ਕੈਮਰਾ ਚੱਲਦਾ, ਤੇ ਫਿਲਮ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਤੁਸੀਂ ਵੀ ਖਾਸ ਇਸ ਤਰੀਕੇ ਦੀ ਕਹਾਣੀਆਂ ਲਿਖਦੇ ਹੁੰਦੇ ਹੋ, ਤੁਹਾਡਾ ਮੈਨੂੰ ਲੱਗਦਾ ਫੇਵਰੇਟ ਜਨਰ ਇਹੀ ਹੋਣਾ ਫਿਲਮ ਦਾ।
ਅੱਛਾ, ਕੈਮਰਾ ਚੱਲਦਾ। ਜੀ ਜੀ ਸੋਸ਼ਲ ਡਰਾਮਾ ਬਿਲਕੁਲ। ਔਰ ਵੱਡੀ ਗੱਲ ਹੈ ਕਿ ਕਹਾਣੀ ਬਹੁਤ ਸੋਹਣੀ ਹੈ, ਸਕਰੀਨ ਪਲੇ, ਡਾਇਲੌਗ, ਜਗਦੀਪ ਵੜਿੰਗ ਨੇ ਬਹੁਤ ਕਮਾਲ ਦੀ ਕਹਾਣੀ ਨਿੱਟ ਕੀਤੀ ਹੈ, ਬਹੁਤ ਕਮਾਲ ਦਾ ਲਿਖਿਆ ਸਾਰਾ ਕੁਝ। ਔਰ ਜਿੰਨੀ ਵੀ ਕਾਸਟ ਹੈ, ਨੀਰੂ ਮੈਡਮ, ਅੰਮ੍ਰਿਤ ਵੀਰ ਔਰ ਸਾਡਾ ਛੋਟਾ ਵੀਰ ਜੱਸ, ਸੁੱਖੀ ਹੋਰੀ, ਜਿੰਨੇ ਵੀ ਐਕਟਰ ਨੇ, ਸੀਮਾ ਮੈਡਮ, ਰੂਪੀ ਮੈਡਮ, ਬੀ ਐਨ ਸ਼ਰਮਾ ਜੀ, ਸਭ ਨੇ ਬਹੁਤ, ਤਮਾਮ ਨੇ ਬਹੁਤ ਸੋਹਣਾ ਕੰਮ ਕੀਤਾ। ਔਰ ਨਵੀਂ ਕੁੜੀ ਹੈ ਜਿਹੜੀ ਸਿਮਰਨ ਹੈ ਨਾ ਚਾਹਲ, ਉਹਨੇ ਬਹੁਤ ਸੋਹਣਾ ਜੌਲ ਦਾ ਜਿਹਨੇ ਸਿਸਟਰ ਦਾ ਰੋਲ ਕੀਤਾ। ਮ ਕੋਈ ਰਹਿ ਨਾ ਜਾਵੇ, ਮਤਲਬ ਬਹੁਤ ਅੱਛੀ ਫਿਲਮ ਹੈ, ਜੈਨੂਨ ਜੈਨੂਨਲੀ ਸ਼ਾਨਦਾਰ ਫਿਲਮ ਹੈ।
ਕਿੰਨੀ ਵਾਰ ਭਾਵੁਕ ਹੋ ਗਏ?
ਭਾਵੁਕ ਹੀ ਹੁੰਦੇ ਰਹੇ ਆ। ਵੱਡੀ ਗੱਲ ਐ ਸ਼ਾਬਾਸ਼ ਹੁੰਦੀ ਰਹੀ ਹੈ, ਚਾਅ ਚੜ੍ਹਦਾ ਰਿਹਾ ਕਿ ਯਾਰ ਇਹ ਇੰਨਾ ਵਧੀਆ ਸਿਨੇਮਾ ਦੇਖਣ ਨੂੰ ਮਿਲ ਰਿਹਾ, ਕਿਤੇ ਵੀ ਬੋਰ ਨਹੀਂ ਹੁੰਦੇ, ਕਿਤੇ ਵੀ ਫਿਲਮ ਟੁੱਟਦੀ ਨਹੀਂ ਹੈ, ਲੈ ਨਹੀਂ ਟੁੱਟਦੀ ਹੈ, ਬਹੁਤ ਕਮਾਲ ਦੀ ਰਵਾਨਗੀ ਹੈ ਫਿਲਮ ਦੇ ਵਿੱਚ।
ਤੇ ਉਸ ਦੇ ਬਾਰੇ ਕੀ?
ਨਹੀਂ, ਬਹੁਤ ਵਧੀਆ।
ਅੰਮ੍ਰਿਤ ਭਾਜੀ, ਅੰਮ੍ਰਿਤ ਭਾਜੀ, ਅੱਛਾ, ਤੇ ਭਾਈ ਲੋਕਾਂ ਦਾ ਇੰਨਾ ਵਧੀਆ ਰਿਸਪੌਂਸ ਮਿਲ ਰਿਹਾ ਫਿਲਮ ਨੂੰ ਦੇਖਣ ਤੋਂ ਬਾਅਦ,
ਕਿਰਪਾ ਜੀ ਵਾਹਿਗੁਰੂ ਦੀ, ਸਿਰ ਤੇ ਹੱਥ ਆ ਵਾਹਿਗੁਰੂ ਦਾ।
ਜੀ,
ਮੈਂ ਤਾਂ ਆਪ ਜਜ਼ਬਾਤੀ ਹੋ ਗਿਆ ਸੀ, ਮੇਰੇ ਕੋਲ ਅੱਖਰ ਹੀ ਹੈ ਨਹੀਂ।
ਕਿੰਨੀ ਵਾਰ ਦੇਖੀ ਤੁਸੀਂ ਹੁਣ?
ਮੈਂ ਪਹਿਲੀ ਵਾਰੀ ਫਿਲਮ ਫੁੱਲ ਫਲੇਜਡ ਦੇਖੀ ਆ, ਤਾਂ ਹੀ ਜਜ਼ਬਾਤੀ ਹੋਇਆ। ਦਿਲੋਂ ਦਿਲੋਂ ਦੇਖਣ ਜਾਇਓ ਬਾਈ।
ਠੀਕ।
ਬਹੁਤ ਵਧੀਆ ਲੱਗੀ ਬਾਈ ਜੀ।
ਸਭ ਤੋਂ ਉਹ ਚੀਜ਼ ਕਿਹੜੀ ਸੀ ਜਿਹੜੀ ਤੁਹਾਡੇ ਦਿਲ ਨੂੰ ਛੂ ਗਈ ਇਸ ਫਿਲਮ ਦੀ?
ਮੇਨ ਮੇਰੇ ਦੋ ਰਿਸ਼ਤੇਦਾਰ ਯੰਗ ਏਜ ਦੇ ਵਿੱਚ ਇੱਦਾਂ ਹੀ ਡੈਥ ਹੋਈ ਹੈ ਉਹਨਾਂ ਦੀ, ਔਰ ਉਹਨਾਂ ਦੀ ਫੈਮਿਲੀਜ਼ ਦੇ ਨਾਲ ਸੇਮ ਹੀ ਇੱਦਾਂ ਹੀ ਬੀਤਿਆ। ਮੇਰੇ ਨਾਲ ਸਾਰੀਆਂ ਉਹ ਯਾਦਾਂ ਜੁੜੀਆਂ ਹੋਈਆਂ ਨੇ ਅਤੇ ਇੱਕ ਵਧੀਆ ਮੈਸੇਜ ਵੀ ਹੈ ਸਮਾਜ ਦੇ ਲਈ, ਲੇਡੀਜ਼ ਦੇ ਲਈ ਔਰ ਸਾਡੇ ਸਾਰਿਆਂ ਦੇ ਲਈ। ਇਮੋਸ਼ਨਲ ਮੈਸੇਜ ਵੀ ਹੈ ਔਰ ਸਾਰਿਆਂ ਨੂੰ ਸਿੱਖਣ ਨੂੰ ਮਿਲੇਗਾ ਅਤੇ ਆ ਕੇ ਦੇਖਣੀ ਚਾਹੀਦੀ ਹੈ।
ਪਰਮੇਸ਼ ਭਾਈ, ਕਿੱਦਾਂ ਹੀ ਲੱਗੀ ਤੁਹਾਨੂੰ?
ਕੀ ਹਾਲ ਹੈ ਵੀਰੇ? ਬਹੁਤ ਵਧੀਆ ਜੀ, ਕੰਗ੍ਰੈਚੁਲੇਸ਼ਨ ਸਾਰੀ ਟੀਮ ਨੂੰ।
ਤੇ ਭਾਜੀ, ਸਿਆਲ ਮੂਵੀ ਦੇ ਅ, ਸਿਆਲ ਗਾਣੇ ਦੇ ਵਿੱਚ ਤੁਸੀਂ ਦੋਨਾਂ ਭਾਈ ਨਾਲ ਕ- ਕੰਮ ਕੀਤਾ ਸੀਗਾ, ਤੇ ਉਸ ਤੋਂ ਬਾਅਦ ਹੁਣ ਦੁਬਾਰਾ ਤੋਂ ਉਹਨਾਂ ਨੂੰ ਫਿਲਮ ਦੇ ਵਿੱਚ ਦੇਖਣਾ ਇਕੱਠੇ, ਕਿੱਦਾਂ ਦਾ ਹੈ?
ਵਧੀਆ ਜੀ। ਹਾਂਜੀ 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 ਬਹੁਤ ਵਧੀਆ ਵੀਰੇ। ਨੀਰੂ ਮੈਮ ਨੇ ਵੀ ਬਹੁਤ ਵਧੀਆ ਪਰਫਾਰਮ ਕੀਤਾ। Amrit has done a fantastic job. First half ਦੇ ਵਿੱਚ ਜਸ ਨੇ ਬਹੁਤ ਵਧੀਆ ਕੰਮ ਕੀਤਾ। ਸਿਮਰ ਭਾਜੀ ਨੂੰ ਬਹੁਤ ਬਹੁਤ ਮੁਬਾਰਕਾਂ, ਭਗਵੰਤ ਹੋਰਾਂ ਨੂੰ ਕੰਗ੍ਰੈਚੁਲੇਸ਼ਨ ਸਾਰਿਆਂ ਨੂੰ ਜੀ।
ਤੇ ਫਿਲਮ ਦਾ ਇਦਾਂ ਦਾ ਕਿਹੜਾ ਪਾਰਟ ਸੀ ਜਿਹੜਾ ਤੁਹਾਡੇ ਦਿਲ ਨੂੰ ਛੂਹਿਆ?
ਵੀਰੇ, ਮੈਂ ਜੇ ਫਿਲਮ ਬਾਰੇ ਕਮੈਂਟ ਕਰੂੰਗਾ, ਫਿਰ ਮੈਨੂੰ ਲੱਗਦਾ ਫਿਲਮ ਦਾ ਸਕਰੀਨ ਪਲੇ ਪਤਾ ਲੱਗ ਜਾਣਾ, but I think Neeru ma'am the performance, I think, stands out and I think she is done a fantastic job.
ਜੀ।
ਮੈਂ ਇਦਾਂ ਦੀਆਂ ਕਹਾਣੀਆਂ ਵੈਸੇ ਵੀ ਬਹੁਤ ਲਾਈਕ ਕਰਦਾ ਯਾਰ, ਔਰ ਜਸ ਵੀਰੇ ਦਾ ਕਰੈਕਟਰ ਮੈਨੂੰ ਬਹੁਤ ਅਮੇਜ਼ਿੰਗ ਲੱਗਿਆ ਔਰ ਬਾਕੀ ਸਾਰੀ ਟੀਮ ਨੇ ਬਹੁਤ ਕਮਾਲ ਕੀਤਾ।
ਜੀ। ਹੂੰ ਤੇ ਫਿਲਮ ਦੇ ਵਿੱਚ ਅਗਰ ਗੱਲ ਕਰੀਏ, ਸਭ ਤੋਂ ਇਦਾਂ ਦਾ ਸੀਨ ਕਿਹੜਾ ਸੀ ਜਿਹੜਾ ਤੁਹਾਡੇ ਦਿਲ ਨੂੰ ਛੂਹ ਗਿਆ?
ਜਿਹੜਾ ਨੀਰੂ ਮੈਮ ਨੇ ਲਾਸਟ ਦੇ ਵਿੱਚ ਜੋ ਉਹਨਾਂ ਦੀ ਇੱਕ ਮੋਨੋਲੋਗ ਆ, ਔਰ ਉਹ ਜੋ ਗੱਲ ਕਰਕੇ ਜਾਂਦੇ ਆ ਇੱਕ ਔਰਤ ਦੀ ਪਾਵਰ ਦੀ, ਉਹ ਬਹੁਤ ਅਮੇਜ਼ਿੰਗ।
ਮੋਨੋਲੋਗ ਕਹਿ ਸਕਦੇ ਹਾਂ ਜਿਹੜਾ ਲਾਸਟ ਵਾਲਾ ਸੀਨ।
ਹਾਂ, ਮਤਲਬ ਬਹੁਤ ਅਮੇਜ਼ਿੰਗ ਆ ਔਰ ਉਹ ਵਾਕਿਆ ਲੂ ਕੰਡੇ ਖੜੇ ਹੋਣ ਵਾਲਾ ਸੀ।
ਬਹੁਤ ਸੋਹਣੀ ਫਿਲਮ ਹੈ ਜੀ, ਪਰਿਵਾਰਕ ਫਿਲਮ ਹੈ, ਸਭ ਨੂੰ ਵੇਖਣੀ ਚਾਹੀਦੀ ਹੈ ਔਰ ਹਿੱਟ ਫਿਲਮ ਹੈ।
ਜੀ, ਇਸ ਫਿਲਮ ਦਾ ਸਭ ਇਦਾਂ ਦਾ ਕਿਹੜਾ ਸੀਨ ਜਿਹੜਾ ਤੁਹਾਡੇ ਦਿਲ ਨੂੰ ਛੂਹਿਆ?
ਨਹੀਂ, ਐਂਡਲਾ ਕਲਾਈਮੈਕਸ ਸੀ, ਮੇਰੀਆਂ ਅੱਖਾਂ ਵੀ ਪਾਣੀ ਨਾਲ ਭਰ ਆਈਆਂ ਅਥਰੂਆਂ ਨਾਲ, ਔਰ ਉਹ ਵਧੀਆ ਸੀ ਕਿ ਇੱਕ ਵਿਧਵਾ ਔਰਤ ਨੂੰ ਕਿਵੇਂ ਸਮਾਜ 'ਚ ਸਿਰ ਚੁੱਕ ਕੇ ਜੀਣਾ ਚਾਹੀਦਾ ਹੈ। ਬਹੁਤ ਸੋਹਣਾ ਸੁਨੇਹਾ ਦਿੱਤਾ ਉਹਨਾਂ ਨੇ।
ਬਹੁਤ ਵਧੀਆ ਜੀ, ਬਹੁਤ ਵਧੀਆ ਪਰਿਵਾਰਕ ਫਿਲਮ ਹੈ ਜੀ ਤੇ ਸਾਰਿਆਂ ਨੂੰ ਵੇਖਣੀ ਚਾਹੀਦੀ ਆ। ਹਾਂਜੀ।
ਇਸ ਫਿਲਮ ਦਾ ਕਿਹੜਾ ਪਾਰਟ ਸੀ ਜਿਹੜਾ ਤੁਹਾਡੇ ਦਿਲ ਨੂੰ?
ਸਾਰੇ ਹੀ ਬੜੇ ਕਮਾਲ ਆ। ਸ਼ੁਕਰਾਨਾ ਲਫ਼ਜ਼ ਹੀ ਬੜਾ ਵੱਡਾ ਆ ਤੇ ਮੈਨੂੰ ਲੱਗਦਾ ਕਿ ਇਹੋ ਜਿਹੀਆਂ ਫਿਲਮਾਂ ਦੀ ਲੋੜ ਸੀਗੀ ਸਿਨੇਮੇ ਨੂੰ। ਕਾਮੇਡੀ ਵੀ ਹੈ, ਹਰ ਚੀਜ਼ ਹੈ, ਫੁੱਲ ਐਂਟਰਟੇਨਮੈਂਟ ਆ ਫਿਲਮ ਦੇ ਵਿੱਚ।
ਬਹੁਤ ਸੋਹਣੀ ਮੂਵੀ ਹੈ ਜੀ। ਸਾਂਝੇ ਪਰਿਵਾਰਾਂ ਦੀ ਕਹਾਣੀ ਹੈ, ਕਿਸ ਤਰ੍ਹਾਂ ਇੱਕ ਪਰਿਵਾਰ ਦੇ ਵਿੱਚ ਇਕੱਠੇ ਰਹਿਣਾ ਤੇ ਕਿਤੇ ਨਾ ਕਿਤੇ ਉਸ ਪਰਿਵਾਰ ਦੇ ਵਿੱਚ ਜੇ ਕਿਤੇ ਦਿੱਕਤ ਆਉਂਦੀ ਹੈ, ਪਰਿਵਾਰ ਦੇ ਜਿਹੜੇ ਸਿਆਣੇ ਸੁਲਝੇ ਹੋਏ ਬੰਦੇ ਨੇ ਉਹ ਪਰਿਵਾਰ ਨੂੰ ਕਿਵੇਂ ਦੁਬਾਰਾ ਇਕੱਠਾ ਕਰਦੇ ਆ, ਤੇ ਬਹੁਤ ਸੋਹਣਾ ਮੈਸੇਜ ਆ ਔਰ ਔਰਤ ਦੀ ਦੁੱਖ ਤਕਲੀਫਾਂ ਦੀ ਗੱਲ ਕੀਤੀ ਗਈ ਹੈ। ਬਹੁਤ ਸੋਹਣੀ ਦੇਖਣ ਵਾਲੀ ਫਿਲਮ ਆ ਜੀ।
ਫਿਲਮ ਦੇ ਵਿੱਚ ਬਹੁਤ ਵੱਖ-ਵੱਖ ਗੱਲਾਂ ਨੇ ਜਿਹਨੂੰ ਛੋਇਆ ਗਿਆ ਇੱਕ ਬਹੁਤ ਹੀ ਡੀਸੈਂਟ ਕਹਾਣੀ ਦੇ ਨਾਲ। ਤੇ ਮੈਂ ਤਾਂ ਇਹੀ ਕਹੂੰਗਾ ਸ਼ੁਕਰਾਨਾ ਪ੍ਰੋਡਿਊਸਰਸ, ਡਾਇਰੈਕਟਰਸ ਦਾ, ਇਹਨਾਂ ਸਾਰੇ ਅਦਾਕਾਰਾਂ ਦਾ ਇੱਕ ਫਿਲਮ ਸ਼ੁਕਰਾਨਾ ਦੇਣ ਲਈ।
ਬਹੁਤ ਵਧੀਆ ਲੱਗੀ।
ਕਿਹੜੀ ਚੀਜ਼ ਤੁਹਾਨੂੰ ਸਭ ਤੋਂ ਦਿਲ ਨੂੰ ਛੂਹੀ?
ਪਰਿਵਾਰ ਦੀ ਏਕਤਾ ਇੱਕ ਮੈਸੇਜ ਸੀ ਬਹੁਤ ਵੱਡਾ।
ਕਹਿਣਾ ਚਾਹੁੰਦਾ ਆ, ਗਾਣਾ ਜਿਹੜਾ ਲਾਸਟ ਆਇਆ ਸੀ ਨਾ, ਉਹ ਮੇਰਾ ਗਾਇਆ ਜੀ।
ਤੇ ਕਿੱਦਾਂ ਦਾ ਲੱਗਿਆ ਰਿਸਪੌਂਸ ਦੇਖ ਕੇ ਆਡੀਅੰਸ ਦਾ?
ਬਹੁਤ ਵਧੀਆ ਜੀ, ਬਹੁਤ ਵਧੀਆ। ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ ਜੀ ਤੇ ਸਾਰੇ ਸਿਨੇਮਾ ਜਾ ਕੇ ਫਿਲਮ ਵੇਖੋ ਸ਼ੁਕਰਾਨਾ।
ਸ਼ੁਕਰਾਨਾ ਫਿਲਮ ਸਾਡੇ ਸਿਮਰਜੀਤ ਭਾਜੀ, ਜਿਨ੍ਹਾਂ ਨੇ ਹਮੇਸ਼ਾ ਹੀ ਸਾਰੀਆਂ ਫਿਲਮਾਂ ਹਿੱਟ ਦਿੱਤੀਆਂ, ਚਾਹੇ ਉਹ ਨਿੱਕਾ ਜੈਲਦਾਰ ਫਿਲਮ ਸੀ, ਚਾਹੇ ਉਹ ਅੰਗਰੇਜ਼ ਫਿਲਮ ਸੀ। ਸੋ ਉਹਨਾਂ ਨੇ ਜਿਹੜੀ ਇਹ ਸ਼ੁਕਰਾਨਾ ਫਿਲਮ ਜਿਹੜੀ ਬਣੀ ਹੈ ਤਾਂ ਇਹ ਰਿਲੀਜ਼ ਹੋ ਚੁੱਕੀ ਹੈ ਅੱਜ ਫਿਲਮ ਸਾਡੀ। ਸੋ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਜਾ ਕੇ ਜ਼ਰੂਰ ਜਿਹੜੀ ਹੈ ਸ਼ੁਕਰਾਨਾ ਫਿਲਮ ਦੇਖਣ। ਫੈਮਿਲੀ ਡਰਾਮਾ ਹੈ ਔਰ ਇਹਦੇ 'ਚ ਕੋਈ ਇਹ ਨਹੀਂ ਹੈ ਕਿ ਅਸੀਂ ਫੈਮਿਲੀ ਦੇ ਨਾਲ ਬੈਠ ਕੇ ਕਿਸੇ ਗੱਲੋਂ ਸ਼ਰਮਿੰਦੇ ਹੋਵਾਂਗੇ ਕਿ ਇਹਦੇ ਵਿੱਚ ਕੋਈ ਡਾਇਲੋਗ ਯਾਰ ਉਹ ਸੁਣਨ ਵਾਲਾ ਨਹੀਂ ਸੀ ਜਾਂ ਸੀਨ ਦੇਖਣ ਵਾਲਾ ਸੀ। ਬਹੁਤ ਸਾਫ਼ ਸੁਥਰੀ ਫਿਲਮ ਹੈ, ਬਹੁਤ ਹੀ ਵਧੀਆ ਫਿਲਮ ਹੈ, ਸਾਰੇ ਦੇਖ ਕੇ ਆਓ।
ਤੁਹਾਡੇ ਨਾਲ ਦੀ ਸੀਟਾਂ ਦੇ ਕਿੰਨੇ ਕੁ ਵਾਰ ਲੋਕਾਂ ਦੇ ਅੱਖਾਂ ਨਮ ਹੁੰਦੇ ਹੋਏ ਦੇਖੇ ਤੁਸੀਂ?
ਦੇਖੋ, ਲੋਕਾਂ ਦੀਆਂ ਅੱਖਾਂ ਤਾਂ ਨਮ ਹੋਣੀਆਂ ਸੀ, ਅਸੀਂ ਖੁਦ ਫਿਲਮ ਬਣਾਈ, ਅਸੀਂ ਖੁਦ ਰੋ ਰਹੇ ਸੀ, ਹੈ ਨਾ। ਸੋ ਅੱਖ ਤਾਂ ਨਮ ਹੋਣੀ ਹੈ ਕਿਉਂਕਿ ਸਾਡੀਆਂ ਆਮ ਚੁੱਲ੍ਹਿਆਂ ਚੌਂਕਿਆਂ ਨਾਲ, ਘਰਾਂ ਰਿਸ਼ਤੇਦਾਰੀਆਂ ਨਾਲ ਗੱਲਾਂ ਜੁੜੀਆਂ ਹੋਈਆਂ, ਅਕਸਰ ਹੀ ਵਾਪਰਦੀਆਂ ਸਾਡੀ ਲਾਈਫ ਦੇ ਵਿੱਚ ਹਰ ਬੰਦੇ ਨਾਲ। ਸੋ ਇਸ ਕਰਕੇ ਜਿਹੜੀ ਅੱਖ ਹੈ ਉਹ ਤਾਂ ਹਰ ਇੱਕ ਦੀ ਨਮ ਹੋਣੀ ਹੈ, ਪਰ ਨਾਲ ਨਾਲ ਜਿਹੜਾ ਫਿਲਮ ਦੇ ਵਿੱਚ ਜ਼ਰੂਰੀ ਹੁੰਦਾ ਹਾਸਾ, ਮਨੋਰੰਜਨ ਜਿਹੜਾ, ਉਹ ਵੀ ਨਾਲ ਨਾਲ ਤੁਹਾਨੂੰ ਮਿਲੂਗਾ, ਪਿੰਡਾਂ ਦੇ ਕਰੈਕਟਰਾਂ ਦੇ ਵਿੱਚੋਂ ਮਿਲੂਗਾ। ਸੋ ਜਿਹੜੀ ਸਿਚੁਏਸ਼ਨਲ ਕਾਮੇਡੀ ਹੋਊਗੀ ਊਂ ਹੀ ਕੋਈ ਚੁਟਕਲੇ ਨਹੀਂ ਛੱਡੇ ਹੋਏ, ਸਿਚੁਏਸ਼ਨਲ ਕਾਮੇਡੀ ਹੈ। ਸੋ ਉਹ ਪਿੰਡਾਂ ਦੇ ਕਰੈਕਟਰਾਂ ਦਾ ਤੁਸੀਂ ਦੇਖੋਗੇ। ਸਾਰਿਆਂ ਨੂੰ ਬੇਨਤੀ ਹੈ ਕਿ ਇਹ ਫਿਲਮ ਵੱਧ ਤੋਂ ਵੱਧ ਫੈਮਲੀਆਂ ਨਾਲ, ਆਪਣੇ ਯਾਰਾਂ ਦੋਸਤਾਂ ਨੂੰ ਲੈ ਕੇ ਜਾਓ ਔਰ ਫਿਲਮ ਦੇਖ ਕੇ ਆਓ।
ਫਿਲਮ ਮੈਨੂੰ ਵਾਕਈ, ਮੈਂ ਪਰਸਨਲੀ ਆਪਦੇ ਥੋਟਸ ਨੂੰ, ਮੈਨੂੰ ਇਦਾਂ ਦਾ ਸਿਨੇਮਾ ਬਹੁਤ ਪਸੰਦ ਹੈ। ਮੈਂ ਸ਼ੁਕਰਾਨਾ ਫਿਲਮ ਹੈ, ਪਰ ਮੈਂ ਸ਼ੁਕਰਾਨਾ ਕਰਦਾ ਰੱਬ ਦਾ ਕਿ ਇਦਾਂ ਦੀਆਂ ਫਿਲਮਾਂ ਸਾਡੇ ਸਿਨੇਮੇ 'ਚ ਆ ਰਹੀਆਂ ਨੇ। ਅਤੇ ਸਾਰੇ ਕਿਰਦਾਰ ਆਪਣੀ ਆਪਣੀ ਜਗ੍ਹਾ 'ਤੇ ਬਹੁਤ ਮਤਲਬ ਬਖੂਬੀ ਪਰਫੋਰਮੈਂਸ ਦਿੱਤੇ, ਪਰ ਮੈਨੂੰ ਸਭ ਤੋਂ ਸੋਹਣਾ ਸੀਨ ਜਿਹੜਾ ਨੀਰੂ ਮੈਮ the and ਵਾਲਾ ਜਿਹੜਾ ਉਹਨਾਂ ਨੇ ਪਰਫੋਰਮ ਕੀਤਾ, ਉਹ ਰੌਂਗਟੇ ਖੜ੍ਹੇ ਕਰਨ ਵਾਲਾ ਸੀ। ਬਹੁਤ ਸੋਹਣੀ, ਮਤਲਬ ਵੀ ਹਰ ਇੱਕ ਐਂਗਲ, ਜਿਵੇਂ ਫਸਟ ਹਾਫ ਆਪਾਂ ਕੋਮਿਕ ਮਸਾਲਾ ਜਾਂ ਉਹ ਚੀਜ਼ਾਂ, ਪਰ ਸੈਕਿੰਡ ਹਾਫ ਉਨੀ ਇਮੋਸ਼ਨਲ। ਉਹ ਇਹ ਇੱਕ ਮਤਲਬ ਬੈਲੈਂਸ ਹੈ ਫਿਲਮ ਦਾ, ਐਜ਼ ਐਨ ਐਂਟਰਟੇਨਮੈਂਟ ਕਹਿ ਲਈਏ ਜਾਂ ਹਰ ਇੱਕ ਇਮੋਸ਼ਨ ਮਤਲਬ ਫੀਲ ਕੀਤਾ ਬੈਠੇ ਨਾ।
ਬਾਈ, ਕਿੱਦਾਂ ਦੀ ਲੱਗੀ ਤੁਹਾਨੂੰ ਫਿਲਮ?
ਵਧੀਆ ਫਿਲਮ ਹੈ, ਫੈਮਿਲੀ ਦੇ, ਪਰਿਵਾਰਾਂ ਦੀ, ਰਿਸ਼ਤੇ ਨਾਤਿਆਂ ਦੀ, ਕਦਰਾਂ ਕੀਮਤਾਂ ਦੀ ਫਿਲਮ।
ਜੀ
ਯਾਰ ਮੈਂ ਮੈਂ ਇਹੀ ਕਹੂੰਗਾ ਕਿ ਹੁਣ ਜ਼ਿੰਮੇਵਾਰੀ ਤੁਹਾਡੀ ਹੈ, ਇਸ ਫਿਲਮ ਨੂੰ ਲੋਕਾਂ ਤੱਕ ਪਹੁੰਚਾ ਦਿਓ ਤਾਂ ਕਿ ਇਹ ਘਰ ਘਰ ਫਿਲਮ ਪਹੁੰਚੇ, ਹਰ ਬੰਦਾ ਇਸ ਫਿਲਮ ਨੂੰ ਦੇਖੇ। ਬਹੁਤ ਹੀ ਸਾਫ਼ ਸੁਥਰੀ ਫਿਲਮ ਆ ਔਰ ਰਿਸ਼ਤਿਆਂ ਦੀ ਗੱਲ ਹੈ ਫਿਲਮ ਦੇ ਵਿੱਚ ਜਿਹੜੀ ਬਹੁਤ ਇੰਪੋਰਟੈਂਟ ਸੀ ਇਸ ਵਕਤ। ਇਸ ਵਕਤ ਸ਼ਾਇਦ ਅਸੀਂ ਕਿਤੇ ਨਾ ਕਿਤੇ, ਮੇਰਾ ਖਿਆਲ ਹੈ ਕਿ ਪੰਜਾਬ 'ਚ ਸੱਤਰ ਪਰਸੈਂਟ ਲੋਕ ਭੁਗਤ ਭੋਗੀ ਨੇ ਇਸ ਚੀਜ਼ ਦਾ ਕਿ ਜ਼ਮੀਨਾਂ ਪਿੱਛੇ ਅਸੀਂ ਰਿਸ਼ਤੇ ਖਤਮ ਕਰਤੇ। ਜ਼ਮੀਨ ਰਿਸ਼ਤੇ ਦਾ ਹਿੱਸਾ ਹੈ, ਜ਼ਮੀਨ ਰਿਸ਼ਤੇ ਤੋਂ ਬਾਹਰ ਨਹੀਂ ਹੈ। ਅਸੀਂ ਰਿਸ਼ਤੇ ਬਣਾਤੇ ਭਰਾ ਭਰਾ ਦੇ ਤੇ ਜ਼ਮੀਨ ਵਿੱਚ ਅਸੀਂ ਉਹ ਬਣਾਤੀ ਵਿਲਨ।
ਜੀ
ਜ਼ਮੀਨ ਨੈਗੇਟਿਵ ਨਹੀਂ ਹੈ, ਜ਼ਮੀਨ ਸਾਡੀ ਵਾਕਈ ਮਾਂ ਹੈ।
ਜੈਸੇ ਜਿੱਦਾਂ ਤੁਹਾਡਾ ਡਾਇਲੋਗ ਵੀ ਸੀਗਾ ਇਹਦੇ ਵਿੱਚ,
ਹਾਂ ਹਾਂ ਵੀ ਜ਼ਮੀਨ ਪਿੱਛੇ ਅਸੀਂ ਚਾਰ ਟੁਕੜਿਆਂ ਪਿੱਛੇ ਮਿੱਟੀ ਦਾ ਮੋਹ ਹੋਣਾ ਹੈ ਨਾ, ਤੇ ਉਹ ਜ਼ਰੂਰੀ ਆ ਮਿੱਟੀ ਦਾ ਮੋਹ ਹੋਣਾ, ਪਰ ਰਿਸ਼ਤਿਆਂ ਦੀ ਇੰਪੋਰਟੈਂਸ ਬਹੁਤ ਜ਼ਰੂਰੀ ਆ ਦੋਸਤ।
ਮਿੱਟੀ ਨਾਲ ਮੋਹ ਹੋਣਾ, ਉਹ ਵਾਲਾ।
ਰਿਸ਼ਤੇ ਨਾ ਗਵਾਓ ਜ਼ਮੀਨ ਪਿੱਛੇ, ਰਿਸ਼ਤਿਆਂ ਨਾਲ ਜ਼ਮੀਨ ਹੈ, ਜ਼ਮੀਨ ਨਾਲ ਰਿਸ਼ਤੇ ਨਹੀਂ ਹੈ। ਇਹ ਗੱਲ ਸਮਝਣ ਵਾਲੀ ਆ।
ਬਿਲਕੁਲ। ਤੇ ਭਾਈ, ਜਦੋਂ ਸੈੱਟ ਤੇ ਇਹ ਸੀਨ ਫਿਲਮਾ ਰਹੇ ਸੀਗੇ, ਕਾਫੀ ਇਮੋਸ਼ਨਲ ਸੀਨ ਸੀਗੇ ਤੁਹਾਡੇ, ਇੱਕ ਪਿਓ ਦੇ ਅ, ਬ- ਬੱਚੇ ਦਾ ਚਲੇ ਜਾਣਾ ਤੇ ਪੁੱਤ ਨੇ ਉਸਦੇ ਇਮੋਸ਼ਨਸ ਹੋਣਾ, ਉਹ ਸੀ- ਚੀਜ਼ ਨੂੰ ਫੀਲ ਕਰਕੇ ਅ, ਜਦੋਂ ਰੋਣਾ, ਉਹ ਕਿੱਦਾਂ ਦਾ ਮਾਹੌਲ ਸੀਗਾ, ਮਤਲਬ ਫੀਲਿੰਗ ਸੀਗੀ ਉਸ ਟਾਈਮ ਸੈੱਟ ਤੇ?
ਯਾਰ ਮੈਂ ਹੁਣ ਵੀ ਉਸ ਜ਼ੋਨ 'ਚ ਆ, ਜੇ ਫਿਲਮ ਦੇਖ ਕੇ ਆਇਆ ਨਾ ਤਾਂ ਮੈਨੂੰ ਮੈਂ ਹੁਣ ਵੀ ਰੋ ਪਊਂਗਾ ਜੇ ਤੁਸੀਂ ਮੇਰੇ ਨਾਲ ਜ਼ਿਆਦਾ ਗੱਲ ਕਰੋਗੇ ਤਾਂ।
ਜੀ
ਦੇਖੋ ਇਹ ਫੀਲ ਸਭ ਦੇ ਅੰਦਰ ਆ, ਕੋਈ ਜੀ ਲੈਂਦਾ ਕੋਈ ਨਹੀਂ। ਔਰ ਐਕਟਰ ਦੀ ਜ਼ਿੰਦਗੀ 'ਚ ਇਹ ਬਹੁਤ ਵੱਡੀ ਚੀਜ਼ ਆ ਕਿ ਐਕਟਰ ਇੱਕ ਆ ਪਰ ਉਹ ਹਜ਼ਾਰਾਂ ਕਰੈਕਟਰ ਜਿਉਂਦਾ, ਉਹ ਸਾਰੇ ਸਾਡੇ ਆਸ-ਪਾਸ ਦੇ ਨੇ ਤੇ ਇਸ ਕਰਕੇ ਉਹ ਐਕਟਰ ਬਣਦਾ ਸ਼ਾਇਦ। ਤੇ ਇਹ ਫੀਲ ਮੈਨੂੰ ਲੱਗਦਾ ਵੀ ਜੇ ਕਿਸੇ ਦਾ ਜਵਾਨ ਪੁੱਤ ਚਲੇ ਜਾਏ ਘਰੋਂ ਤੇ ਉਹ ਤਾਂ ਬੰਦਾ ਵੈਸੇ ਟੁੱਟ ਜਾਂਦਾ, ਉਹ ਤਾਂ ਬੰਦਾ ਇੱਕਦਮ ਮਤਲਬ ਪੱਥਰ ਹੋ ਜਾਂਦਾ, ਉਹਦੇ ਕੋਲ ਕੋਈ ਨਾ ਜਵਾਬ ਆ, ਨਾ ਕੋਈ ਲੌਜਿਕ ਆ, ਨਾ ਥਾਟ ਆ।
ਤੇ ਫਿਲਮ ਦੇ ਵਿੱਚ ਕਿਹੜਾ ਕਿਰਦਾਰ ਹੈ ਜਿਹੜਾ ਤੁਹਾਡੇ ਦਿਲ ਨੂੰ ਛੂ ਗਿਆ?
ਯਾਰ ਸਾਰੇ ਕਿਰਦਾਰਾਂ ਨੇ ਬਹੁਤ ਖੂਬਸੂਰਤ ਕੰਮ ਕੀਤਾ, ਸਾਰਿਆਂ ਨੇ, ਮਤਲਬ ਤੁਹਾਨੂੰ ਸਾਰੇ ਕਿਰਦਾਰਾਂ ਨਾਲ ਪਿਆਰ ਹੋ ਜਾਏਗਾ, ਚਾਹੇ ਉਹ jass bajwa, ਚਾਹੇ neeru bajwa, ਚਾਹੇ amrit maan ਹੈ, ਚਾਹੇ ਜੇ ਮਾਂ ਰੂਪੀ ਜੀ ਆ, ਸੀਮਾ ਜੀ ਆ, ਜਾਂ ਪਵਨ ਆ, ਜਾਂ ਸਾਜਨ ਹੈ, ਜਾਂ ਮੇਰਾ ਕਰੈਕਟਰ ਆ, ਜਾਂ ਉਹ ਆਪਣਾ ਬੱਲੀ ਭਾਜੀ, ਸਭ ਨਾਲ ਸਭ ਨਾਲ ਸਭ ਦਾ ਆਪਣਾ ਆਪਣਾ ਇੱਕ।
ਤੇ ਭਾਈ, ਤੁਹਾਨੂੰ ਫਿਲਮ
ਬਹੁਤ ਵਧੀਆ ਲੱਗੀ, ਤੁਹਾਨੂੰ ਕਿੱਦਾਂ ਲੱਗੀ?
ਤੇ ਸਭ ਤੋਂ ਵਧੀਆ ਚੀਜ਼ ਕਿਹੜੀ ਲੱਗੀ ਤੁਹਾਨੂੰ ਫਿਲਮ ਦੇ ਵਿੱਚੋਂ?
ਯੈਸ। ਪਹਿਲਾਂ ਪਹਿਲਾਂ ਤਾਂ ਉਹ ਬਹੁਤ ਕਮੇਡੀ ਸੀਗੀ, ਬਾਅਦ 'ਚੋਂ ਜਦੋਂ ਇੱਕਦਮ ਇਮੋਸ਼ਨਲ ਹੋ ਗਈ ਇੰਟਰਵੈਲ ਤੋਂ ਬਾਅਦ, ਉਦੋਂ ਮੈਨੂੰ ਵੀ ਇਮੋਸ਼ਨਲ ਥੋੜ੍ਹੀ ਜਿਹੀ ਮੈਂ ਵੀ ਹੋ ਗਈ ਸੀ। ਅਤੇ ਮੇਰਾ ਵੀ ਇੱਕ ਇਸ ਫਿਲਮ 'ਚ ਛੋਟਾ ਜਿਹਾ ਕਿਰਦਾਰ ਹੈ, ਮ- ਮਤਲਬ neeru bajwa ਮੈਮ ਮੇਰੇ ਛੋਟੇ ਚਾਚੀ ਬਣੇ ਆ, ਵੱਡੇ ਵੀ ਬਣੇ ਆ। ਅਤੇ neeru bajwa ਮੈਮ ਨੇ ਬਹੁਤ ਵਧੀਆ ਐਕਟਿੰਗ ਕੀਤੀ, ਸਾਰਿਆਂ ਨੇ ਬਹੁਤ ਵਧੀਆ ਕੀਤੀ। ਯੈਸ, ਬਹੁਤ ਵਧੀਆ ਸੀ।